Ludhiana ਦੇ ਵਿੱਚ ਇੱਕ ਹੈਰਾਨ ਕਰਨ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ ਗਿਆਸਪੁਰਾ ਮੱਕੜ ਕਲੋਨੀ ਤੋਂ, ਜਿੱਥੇ ਕਿ ਇੱਕ ਵਿਅਕਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ। ਹਾਲਾਂਕਿ ਉਸ ਵਿਅਕਤੀ ਦਾ ਨਾਮ ਨੰਦ ਲਾਲ ਦੱਸਿਆ ਜਾ ਰਿਹਾ ਹੈ, ਉਮਰ 35 ਸਾਲ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਆਪਣੇ ਕਮਰੇ ਵਿੱਚ ਸੀਗਾ ਤੇ ਉਸ ਨੂੰ ਕੋਈ ਅਣਪਛਾਤੇ ਵਿਅਕਤੀ ਆਉਂਦੇ ਨੇ ਤੇ ਉਸ ਦੇ ਤੇਜ਼ਧਾਰ ਹਥਿਆਰਾਂ ਨਾਲ ਉਸ ਦੇ ਮੂੰਹ ਤੇ ਵਾਰ ਕਰ ਦਿੰਦੇ ਨੇ ਤੇ ਉੱਥੇ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਇੱਕ ਵਿਅਕਤੀ ਜਿਹੜਾ ਕਿ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਲੈ ਕੇ ਆਂਦਾ, ਪਰ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ, ਬ੍ਰੌਟ ਡੈੱਡ ਕਹਿਲਾ ਦਿੱਤਾ ਜਾਂਦਾ ਹੈ। ਹਾਲਾਂਕਿ ਮਾਮਲਾ ਕਾਫੀ ਸੰਗੀਨ ਦੱਸਿਆ ਜਾ ਰਿਹਾ ਹੈ। ਉੱਥੇ ਦੇ ਗਿਆਸਪੁਰਾ ਚੌਂਕੀ ਦੇ ਏਐਸਆਈ ਚੰਦ ਨਾਲ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਹ ਮਾਮਲਾ ਜਿਹੜਾ ਕੀ ਹੈ ਨੰਦ ਲਾਲ ਮ੍ਰਿਤਕ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਮੱਕੜ ਕਲੋਨੀ ਦਾ ਰਹਿਣ ਵਾਲਾ ਸੀਗਾ, 1.5-2 ਮਹੀਨੇ ਪਹਿਲੇ ਹੀ ਰਹਿੰਦਾ ਸੀਗਾ, ਇਕੱਲਾ ਰਹਿੰਦਾ ਸੀਗਾ, ਪ੍ਰਵਾਸੀ ਹੈ ਤੇ ਮਰਡਰ ਕਿੱਦਾਂ ਹੋਇਆ, ਮੌਤ ਦੇ ਘਾਟ ਕਿੱਦਾਂ ਉਤਾਰਿਆ, ਇਹ ਹਜੇ ਚਰਚਾ ਦਾ ਵਿਸ਼ਾ ਹੈ, ਹਾਲੇ ਜਾਂਚ ਦਾ ਵਿਸ਼ਾ ਹੈ। ਪੁਲਿਸ ਇਸ ਦੇ ਵਿੱਚ ਵੱਖ-ਵੱਖ ਐਂਗਲਾਂ ਤੋਂ ਜਾਂਚ ਕਰ ਰਹੀ ਹੈ, ਲਗਾਤਾਰ ਛਾਣਬੀਨ ਹੋ ਰਹੀ ਹੈ ਤੇ ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਜਦੋਂ ਉਸਦੇ ਪਰਿਵਾਰ ਮੈਂਬਰ ਇੱਥੇ ਪਹੁੰਚ ਜਾਣਗੇ, ਉਹਨਾਂ ਦੇ ਬਿਆਨ ਦਰਜ ਕਰਕੇ ਇਹ ਉਹਨਾਂ ਅਣਪਛਾਤੇ ਵਿਅਕਤੀਆਂ ਦੇ ਪਰਚਾ ਦਿੱਤਾ ਜਾਏਗਾ। ਆਉਣ ਵਾਲੇ ਸਮੇਂ ਦੇਖਣਾ ਹੋਏਗਾ ਕਿ ਕਿੰਨੀ ਕੁ ਜਲਦ ਉਸ ਆਰੋਪੀ ਨੂੰ ਪਕੜਦੀ ਹੈ, ਕੌਣ ਹੈ ਨੰਦ ਲਾਲ, ਕੀ ਕਰਦਾ ਸੀਗਾ। ਹਾਲਾਂਕਿ ਫਿਲਹਾਲ ਦੀ ਘੜੀ ਇੱਕ ਜਿਹੜਾ ਵਿਅਕਤੀ ਇਸ ਨੂੰ ਇੱਥੇ ਲਿਆਇਆ ਸੀਗਾ, ਉਸ ਦਾ ਇਹ ਕਹਿਣਾ ਹੈ ਕਿ ਰਾਲਸਨ ਦੇ ਵਿੱਚ ਕੰਮ ਕਰਦਾ ਸੀਗਾ ਤੇ ਉਸ ਦੇ ਦੌਰਾਨ ਜਦੋਂ ਘਰ ਆਉਂਦਾ ਵਾ, ਘਰ ਦਾ ਆਉਣ ਤੋਂ ਬਾਅਦ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਇਸ ਨੂੰ ਇਹਦੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕੀਤਾ ਜਾਂਦਾ ਵਾ। ਹਾਲਾਂਕਿ ਸਿਵਲ ਹਸਪਤਾਲ ਦੀ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ। ਸਿਵਲ ਹਸਪਤਾਲ ਦੇ ਵਿੱਚ ਇਸ ਨੂੰ ਡੈੱਡ ਬੋਡੀ ਨੂੰ ਮੋਰਚਰੀ ਵਿੱਚ ਸ਼ਵ ਨੂੰ ਰਖਾ ਦਿੱਤਾ ਗਿਆ ਵਾ। ਕੱਲ ਸਵੇਰੇ ਪੋਸਟਮਾਰਟਮ ਹੋ ਕੇ ਅੱਗੇ ਦੀ ਕਾਰਵਾਈ ਜਿਹੜੀ ਕੀ ਹੈ ਗਿਆਸਪੁਰਾ ਚੌਂਕੀ ਦੇ ਵੱਲੋਂ ਕੀਤੀ ਜਾਵੇਗੀ। ਹਾਲਾਂਕਿ ਮਾਮਲਾ ਕਾਫੀ ਸੰਜੀਦਾ, ਕਿਉਂਕਿ ਆਏ ਗਏ ਦਿਨ ਲਗਾਤਾਰ ਕਦੀ ਗੋਲੀਬਾਰੀ ਚੱਲਦੀ ਹੈ, ਕਦੀ ਮਰਡਰ ਹੁੰਦਾ ਵਾ। ਕਾਫੀ ਮਰਡਰ ਦੇ ਕੇਸ ਵੱਧਦੇ ਹੋਏ ਨਜ਼ਰ ਆਉਂਦੇ ਨੇ। Ludhiana ਸ਼ਹਿਰ ਇੱਕ ਮਹਾਨਗਰ ਨਹੀਂ, ਇੱਕ ਵਪਾਰੀਆ ਸ਼ਹਿਰ ਨਹੀਂ ਰਹਿ ਗਿਆ, ਹੁਣ ਇਹ ਗੈਂਗਲੈਂਡ ਦਾ ਸ਼ਹਿਰ ਰਹਿ ਗਿਆ, ਇੱਕ ਕੋਈ ਕਾਰੋਬਾਰੀ ਸ਼ਹਿਰ ਨਹੀਂ ਰਿਹਾ ਹੈਗਾ, ਕਿਉਂਕਿ ਆਏ ਗਏ ਦਿਨ ਇਹੋ ਜਿਹੇ ਮਾਮਲੇ ਸਾਹਮਣੇ ਲਗਾਤਾਰ ਨਜ਼ਰ ਆਉਂਦੇ ਹੋਏ ਦਿਖਾਈ ਦਿੰਦੇ ਨੇ। ਕਿੰਨੀ ਕੁ ਜਲਦ ਇਹ ਪੁਲਿਸ ਇਸ ਗੁੱਥੀ ਨੂੰ ਸੁਲਝਾਉਂਦੀ ਹੈ, ਕਿੰਨੀ ਕੁ ਜਲਦ ਕੀ ਰੰਜਿਸ਼ ਹੋਏਗੀ, ਕੀ ਪੂਰਾ ਮੈਟਰ ਹੋਏਗਾ, ਇਹ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ। ਜੁੜੇ ਰਹੋ Ludhiana Live ਦੇ ਨਾਲ। ਯੁਵਮ ਬੇਰੀ ਰਿਪੋਰਟ, ਧੰਨਵਾਦ। ਮਕਾਨ ਮਾਲਕ ਦੇ ਵੱਲੋਂ ਦੱਸਿਆ ਗਿਆ, ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜੇ ਪਹਿਲੇ ਕਿਰਾਏ ਤੇ ਰਹਿੰਦੇ ਸੀਗੇ, ਉਹਨਾਂ ਨੇ ਰਖਵਾਇਆ ਸੀਗਾ ਨੰਦ ਲਾਲ ਨੂੰ। ਹਾਲਾਂਕਿ ਇਹ ਰਾਲਸਨ ਫੈਕਟਰੀ ਵਿੱਚ ਕੰਮ ਕਰਦਾ ਵਾ, ਇਹ ਨਹੀਂ ਪਤਾ ਕਿ ਕਿਹੜੀ ਪੋਸਟ ਉੱਤੇ ਉਹ ਕੰਮ ਕਰਦਾ ਵਾ, ਪਰ ਕਿਹਾ ਜਾ ਰਿਹਾ ਕਿ ਮਹੀਨਾ ਡੇਢ ਮਹੀਨੇ ਤੋਂ ਰਹਿੰਦਾ ਪਿਆ ਸੀਗਾ ਤੇ ਜਦੋਂ ਇਹ ਵਾਰਦਾਤ ਹੋਈ ਹੈ, ਵਾਰਦਾਤ ਨੂੰ ਅੰਜਾਮ ਦਿੱਤਾ ਕੁਝ ਅਣਪਛਾਤੇ ਵਿਅਕਤੀਆਂ ਨੇ, ਤੇ ਜਦੋਂ ਮੈਂ ਇਸ ਨੂੰ ਸਿਵਲ ਹਸਪਤਾਲ ਦੇ ਵਿੱਚ ਲੈ ਕੇ ਆਇਆ ਤੇ ਉਦ ਤੱਕ ਇਹਦੀ ਮ੍ਰਿਤਕ ਹੋ ਚੁੱਕੀ ਸੀਗੀ। ਮ੍ਰਿਤਕ ਸ਼ਵ ਨੂੰ ਸਿਵਲ ਹਸਪਤਾਲ ਦੀ ਮੋਰਚੇ ਵਿੱਚ ਰਖਾ ਦਿੱਤਾ ਗਿਆ ਵਾ।
ਜੈ ਹਿੰਦ ਸਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਰ, ਯੁਵਮ ਬੇਰੀ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ। ਸਰ, ਕੀ ਹਾਲ ਚਾਲ ਹੈ? ਸਭ ਠੀਕ ਠੀਕ ਹੈ?
ਠੀਕ, ਵਧੀਆ ਵਧੀਆ ਜੀ, ਵਧੀਆ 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 ਵਧੀਆ।
ਸਿਹਤਾਂ ਠੀਕ ਨੇ ਜੀ? ਇੱਕ ਮੱਕੜ ਕਲੋਨੀ ਤੋਂ ਸਰ ਇੱਕ ਮਾਮਲਾ ਸਾਹਮਣੇ ਆਇਆ ਹੋਣਾ, ਤੁਹਾਡੇ ਧਿਆਨ 'ਚ ਹੋਣਾ। ਕੀ ਮਾਮਲਾ ਸਰ? ਇਹ ਮਰਡਰ ਹੋਇਆ ਕੋਈ?
ਪਰ ਜਿਹੜਾ ਮਰਨ ਵਾਲਾ ਉਹ ਹੈਗਾ ਨੰਦ ਲਾਲ ਦੀ, ਹਜੇ ਪਤਾ ਲੱਗਾ ਵੀ ਉਹਦਾ ਨਾਂ ਨੰਦ ਲਾਲ ਹੀ ਆ।
ਓਕੇ।
ਤੇ ਬਾਕੀ ਉਹਦਾ ਹਜੇ ਕੋਈ ਵਾਰਸ ਵੂਰਸ ਹਜੇ ਆਇਆ ਨਹੀਂ, ਨਾ ਉਹਦਾ ਕੋਈ ਪੂਰਾ ਐਡਰੈਸ ਮਿਲਿਆ।
ਓਕੇ।
ਹਾਂ। ਤੇ ਬਾਕੀ ਫਿਰ
ਤੇ ਸਰ, ਇਹ ਆਪਣੇ ਮਕਾਨ 'ਚ ਰਹਿੰਦਾ ਸੀਗਾ ਜਾਂ ਕਿ ਕਿੱਥੇ ਕਿਰਾਏ 'ਤੇ ਰਹਿੰਦੇ?
ਨਹੀਂ, ਕਿਰਾਏ 'ਤੇ, ਕਿਰਾਏ 'ਤੇ, ਕਿਰਾਏ 'ਤੇ, ਕਿਰਾਏ।
ਕਿੰਨੇ ਕੁ ਮਹੀਨੇ ਹੋਏ ਸੀ ਸਰ ਇਸ ਨੂੰ ਆਏ ਨੂੰ ਇੱਥੇ?
ਕਿਰਾਏ 'ਤੇ ਇੱਥੇ ਆਇਆ ਸੀਗਾ ਉਹ ਮਾਰਚ ਕੁ ਮਹੀਨੇ 'ਚ।
ਅੱਛਾ, ਤੇ ਸਰ ਮੌਤ ਮਾਰਨ ਦਾ ਕਾਰਨ ਕੀ ਹੈ?
ਹਜੇ ਕੋਈ ਕਲੀਅਰ ਨਹੀਂ ਹੋਇਆ ਬ੍ਰਦਰ, ਹਜੇ ਤਾਂ ਬਸ ਇਹੀ ਪਤਾ ਵੀ ਉਹ ਨੰਦ ਲਾਲ ਆ।
ਹੂੰ।
ਹਜੇ ਕੋਈ ਕਲੀਅਰ ਨਹੀਂ ਹੋਇਆ, ਬਾਕੀ ਇਹਦੇ ਵਾਰਸ ਆਉਂਦੇ ਨੇ ਤੇ ਪਤਾ ਕਰਕੇ ਫਿਰ ਸਾਰਾ।
ਹੂੰ। ਇਹਦੇ ਵਾਰਸ ਲੁਧਿਆਣੇ ਹੀ ਰਹਿੰਦੇ ਨੇ ਜਾਂ ਕਿਤੇ ਬਾਹਰ ਅਦਰ ਸਟੇਟ ਅਦਰ?
ਨਹੀਂ, ਇਹ ਅਦਰ ਦੇ ਪ੍ਰਵਾਸੀ ਆ।
ਜਾਂ ਪ੍ਰਵਾਸੀ ਹੈ?
ਹੂੰ।
ਓਕੇ। ਤੇ ਸਰ, ਜਿਹੜੇ ਜਿਨ੍ਹਾਂ ਨੇ ਮਾਰਿਆ ਵਾ ਉਹ ਬੰਦੇ ਫਰਾਰ ਨੇ ਜਾਂ ਕਿ ਪੁਲਿਸ ਦੀ ਹਿਰਾਸਤ 'ਚ ਨੇ?
ਨਹੀਂ, ਫਰਾਰ ਫਰਾਰ ਫਰਾਰ।
ਉਹ ਫਰਾਰ ਨੇ। ਸਰ, ਕਿੰਨਿਆਂ ਨੇ ਹਮਲਾ ਕੀਤਾ ਇਸ ਬੰਦੇ 'ਤੇ?
ਇਹ ਹਜੇ ਇਹ ਵੀ ਕੋਈ ਕਲੀਅਰ ਨਹੀਂ ਗਾ, ਬਸ ਹਜੇ ਤਾਂ ਇੰਨਾ ਹੀ ਆ ਬਈ ਇਹ ਨੰਦ ਲਾਲ ਆ, ਬੋਡੀ ਸਿਵਲ ਹਸਪਤਾਲ 'ਚ ਰਖਾ ਤੀ, ਬਾਕੀ ਤਫਤੀਸ਼ ਕਰਦੇ ਆ ਜੀ, ਦੇਖਦੇ ਆ।
ਹੂੰ। ਹਾਂਜੀ। Okay okay.
Under investigation ਹੈ ਬ੍ਰਦਰ।
ਕੋਈ ਕੋਈ CCTV ਸਾਹਮਣੇ ਆਈ ਹੈ ਸਰ?
ਉੱਥੇ ਇੱਕ ਹੈਗਾ ਕੈਮਰਾ, ਰਾਤ ਦਾ ਟਾਈਮ ਸੀਗਾ ਨਾ।
ਹੂੰ। ਓਕੇ।
ਤੇ ਤਾਂ ਕਰਕੇ ਹਜੇ ਕਲੀਅਰ ਨਹੀਂ ਹੋਇਆ ਤੇ ਸਾਨੂੰ ਵੀ ਇਨਫੋਰਮੇਸ਼ਨ ਲੇਟ ਹੀ ਮਿਲੀ ਆ।
ਅੱਛਾ, ਇਹ ਇੱਕ ਹੋਰ ਜਾਣਕਾਰੀ ਤੁਹਾਡੇ ਤੋਂ ਲੈਣਾ ਚਾਹਾਂਗੇ ਕਿ ਜਿਹੜਾ ਇਹ ਨੰਦ ਲਾਲ ਹੈ, ਇਹ ਆਪਣਾ ਕੁਆਟਰ 'ਚ ਰਹਿੰਦਾ ਸੀ ਜਾਂ ਕਿ ਵੱਖਰੇ ਮਕਾਨ ਮਾਲਕ ਦੇ ਵੱਖਰੇ ਮਕਾਨ 'ਚ ਰਹਿੰਦਾ ਸੀਗਾ?
ਹਾਂਜੀ। ਕਮਰੇ 'ਚ ਰਹਿੰਦਾ ਵੱਖਰੇ 'ਚ।
ਅੱਛਾ।
ਹਾਂ, ਅਲੱਗ ਕਮਰੇ 'ਚ।
ਠੀਕ ਹੈ। ਠੀਕ ਹੈ ਜੀ। ਤੇ ਸਰ, ਇਹ ਇਕੱਲਾ ਰਹਿੰਦਾ ਸੀਗਾ ਕਿ ਕਿਤੇ ਹੋਰ ਕੋਈ?
ਹਾਂਜੀ। ਕੱਲਾ ਕੱਲਾ ਕੱਲਾ।
ਇਕੱਲਾ। ਚਲੋ ਠੀਕ ਹੈ ਸਰ, thank you.
ਠੀਕ, ਓਕੇ ਭਾਜੀ।